ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਦਿਖਾਵਾਂਗੇ, ਇੱਕ ਗੱਭਣਾ ਤੇ ਇੱਕ ਤਾਜੀ ਸੂਈ ਹੋਈ ਹੈ, ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਨਿਰਮਲ ਸਿੰਘ ਹੈ ਜੀ, ਪਿੰਡ ਗੁੰਮਟੀ ਖੁਰਦ ਸੇਬ ਵਾਲਾ, ਜੈਤੋ ਤੋਂ 3 ਕਿਲੋਮੀਟਰ ਅੱਗੇ ਬਠਿੰਡਾ ਰੋਡ ਤੇ ਜੀ।
ਠੀਕ ਹੈ, ਗੋਨਿਆਂ ਤੋਂ ਪੈ ਗਿਆ 13 14 ਤੱਕ।
ਹਾਂਜੀ, ਗੋਨਿਆਂ ਤੋਂ 12 13।
ਠੀਕ ਹੈ, ਜ਼ਿਲ੍ਹਾ ਪੈ ਗਿਆ ਫਰੀਦਕੋਟ ਜੀ।
ਜ਼ਿਲ੍ਹਾ ਫਰੀਦਕੋਟ ਹੈ ਜੀ।
ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ 94638
94638
31730।
31730।
ਹਾਂਜੀ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਹੈ ਨੇ, ਸੂਆ ਕਿਹੜਾ ਸੂੰਦੀ ਹੈ ਇਹ?
ਇਹ ਤੀਜਾ ਸੂਆ ਸੂਗੀ ਜੀ।
ਕੈ ਕਿੰਨੇ ਲੈ ਜੂ ਅਜੇ ਸੂਣ ਦੇ?
ਅਜੇ 10 ਦਿਨ ਬਾਕੀ ਹੈ ਜੀ ਇਹਦੇ।
10 ਦਿਨ ਅਜੇ ਇਹਦੇ ਸੂਣ ਚ ਬਾਕੀ ਪਏ ਆ। ਦੂਜੇ ਸੂਏ ਕਿੰਨਾ ਕੁ ਦੁੱਧ ਪਾਇਆ ਵਸੇ ਇਹਦੇ?
ਇਹਨੇ 35 ਲੀਟਰ ਦੁੱਧ ਪਾਇਆ ਜੀ ਦੂਜੇ ਸੂਏ।
ਦੂਜੇ ਸੂਏ 35 ਲੀਟਰ।
ਹਾਂਜੀ।
ਤੇ ਐਤਕੀ ਤੀਜੇ ਸੂਏ ਗਰਮੀ ਬਹੁਤ, ਆਪਾਂ ਮੰਨ ਕੇ
ਐਤਕੀ ਗਰਮੀ ਹੈ ਜੀ, ਮੰਨ ਕੇ ਚੱਲੋ ਵੀ ਇੰਨਾ ਤਾਂ ਪਾਉਣਾ ਚਾਹੀਦਾ, ਵਧਣ ਦੀ ਸੰਭਾਵਨਾ ਸੀ, ਪਰ ਐਤਕੀ ਵੀ ਆਏ ਚਲੋ 32 33 ਲੀਟਰ ਦੁੱਧ ਪਾਉਣਾ ਖੁੱਲਾ ਜੀ, ਆਰਾਮਦਾਰੀ ਨਾਲ।
30 ਮੰਨ ਕੇ ਲੈ ਸਕਦਾ ਬੰਦਾ। ਠੀਕ ਹੈ, ਭਾਅ ਯਾਰ ਇਹਦਾ ਕੀ ਰਹੂਗਾ?
ਭਾਅ ਯਾਰ ਇਹਦਾ ਜੀ 1,10,000 ਰੁਪਏ ਮੁੱਲ ਕਰ ਕਰ ਦਿਆਂਗੇ ਜੀ।
ਗੁੰਜਾਇਸ਼ ਹੋ ਜੂਗੀ ਮੌਕੇ ਤੇ? ਠੀਕ ਹੈ, ਦਿਨ ਨੈਟ ਕਿੰਨੇ ਲੈਂਦੀ ਆ ਇਹ?
ਹਜੇ 10 ਦਿਨ ਬਾਕੀ ਹੈ ਜੀ।
ਥਣਾਂ ਦੀ ਓਕੇ ਬਿਲਕੁਲ?
ਜਮਾ ਓਕੇ ਹੈ ਜੀ ਬਿਲਕੁਲ।
ਤੋਰੇ ਬਾਹਰ ਨੂੰ। ਸੋ ਵੀਰੋ, 10 ਦਿਨ ਸੂਣ ਚ ਬਾਕੀ, ਜੈਨੂਅਨ ਤੀਜਾ ਸੂਆ ਸੂੰਦੀ ਪਈ ਆ। ਦੂਜੇ ਸੂਏ ਦਾ 34 35 ਰਿਕਾਰਡ ਦੱਸਦੇ ਆ, ਪਰ ਤੁਸੀਂ ਬੇਸ਼ੱਕ ਗਰਮੀ ਦਾ ਮੌਸਮ ਆ, 30 ਲੀਟਰ ਮੰਨ ਕੇ ਇਹਨੂੰ ਪਰਚੇਸ ਕਰ ਸਕਦੇ ਹੋ। ਕੱਦ ਕਾਠ ਚੰਗਾ, ਇੱਧਰ ਨੂੰ ਤੋਰ ਦੇ ਬਾਹਰ ਨੂੰ। ਤੇ ਬੇਲਬੁਲ ਬਹੁਤ ਜ਼ਿਆਦਾ ਚੰਗੀ, ਹਵਾਨੇ ਤੇ ਨਾੜਾਂ ਵਗੈਰਾ ਰਿੰਕਲ ਸੋਹਣੇ ਚੰਗੇ ਦਿਖਾਈ ਦਿੰਦੀਆਂ। ਤੇ 1,10,000 ਰੁਪਿਆ ਇਹਦੀ ਹੈਗੀ ਆ ਬੈੜ ਦੀ ਕੀਮਤ। 10 ਦਿਨ ਬਾਕੀ। ਥਣ ਚਾਹੇ ਆਪਾਂ ਹੱਥੀਂ ਚਵਾਈ ਕਰ ਲਈਏ ਚਾਹੇ ਮਸ਼ੀਨੀ, ਗੁੱਲੇ ਵਾਲਾ ਸੋਹਣਾ ਥਣ ਆ, ਹਵਾਨੇ ਤੇ ਨਾੜਾਂ ਵਗੈਰਾ ਸੋਹਣੀਆਂ ਚੰਗੀਆਂ ਦਿਖਾਈ ਦੇ ਜਾਂਦੀਆਂ। ਤੇ ਜਿੰਦ ਜਾਨ ਰਾਜੀ ਸਮੀ ਭਲੀ ਵੀ ਬਹੁਤ ਜ਼ਿਆਦਾ, ਕਿਸੇ ਪਾਸੇ ਲਿੱਸੀ ਨਹੀਂ। ਜੈਨੂਅਨ ਤੀਜਾ ਸੂਆ ਵੈੜ ਸੂੰਦੀ ਪਈ ਆ। ਦਿਨ ਇਹਦੇ 10 ਪੈਂਡਿੰਗ ਪਿਆ ਸੂਣ ਦੇ ਵਿੱਚ। ਤੇ ਅੱਗੇ ਬਾਈ ਜੀ ਦੂਜੇ ਨੰਬਰ ਆਪਾਂ ਜਿਹੜੀ ਇਹ ਵੈੜ ਤਾਜੀ ਸੂਈ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਤੀਜਾ ਸੂਈ ਹੈ ਜੀ।
ਇਹਨੂੰ ਕਿੰਨਾ ਦਿਨ ਹੋ ਗਿਆ ਸੂਈ ਨੂੰ ਅੱਜ?
ਇਹਨਾਂ ਪੰਜਵਾਂ ਦਿਨ ਹੋ ਗਿਆ ਜੀ।
ਬੱਚਾ ਕੀ ਆ?
ਬੱਚਾ ਜੀ ਇਹਦੇ ਮਗਰ।
ਕਿੰਨਾ ਦੁੱਧ ਆ ਹੁਣ ਇਸ ਵਕਤ?
ਦੁੱਧ ਦੇ 20 ਲੀਟਰ ਬੋਲਾ ਜੀ ਹੁਣ। ਦਵਾ ਦਿਆਂਗੇ ਜਮਾ ਜੀ।
ਦੋ ਟਾਈਮ ਬਣਾ ਕੇ ਦੇ ਦਾਂਗੇ।
ਹਾਂਜੀ, ਦਵਾ ਦਿਆਂਗੇ।
ਧਾਰਾ ਧੂਰਾ ਇੱਕ ਨੰਬਰ?
ਇੱਕ ਨੰਬਰ ਜੀ ਜਮਾ।
ਧਾਰਾ ਮਾਰ ਕੇ ਦਿਖਾਇਓ ਜੀ।
ਸਾਰਾ ਮਾਰ ਦਿੰਦੇ ਆ।
ਸੋ ਵੀਰੋ, ਧਾਰਾ ਮਾਰ ਕੇ ਦਿਖਾਉਂਦੇ ਆ, ਪੰਜਵਾਂ ਦਿਨ ਸੂਈ ਨੂੰ ਆ। ਤੇ ਜੇਰ ਵਗੈਰਾ ਬਾਈ ਜੀ ਡਾਨਾ ਜਾਵਾਂ?
ਜਮਾ ਡਨ ਜੀ, ਸਭ ਕੁਝ ਓਕੇ, ਜਮਾ ਗਾਰੰਟੀ ਆ।
ਸੋ ਧਾਰਾਂ ਦੇਖੋ, ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ, ਬੱਚਾ ਆਪਾਂ ਕੋਈ ਲਾਇਆ ਨਹੀਂ, ਨਿਆਣਾ ਨਹੀਂ ਪਾਇਆ ਇਹਦੇ। ਸੋ ਦੇਖੋ ਚੋਣ ਚਵਾ ਦੇਖੋ, ਧਾਰਾਂ ਬਿਲਕੁਲ ਇੱਕ ਨੰਬਰ। ਤੇ ਬਾਈ ਜੀ ਮਗਰ ਥਣਾ ਵੀ ਧਾਰਾਂ ਮਾਰ ਦਿਓ। ਸੋ ਦੇਖੋ ਚੋਣ ਦੀ ਬਿਲਕੁਲ ਇੱਕ ਨੰਬਰ ਆ, ਸਾਫ ਸੁਥਰੀ ਤੇ ਨਾੜਾਂ ਵਗੈਰਾ ਹਵਾਨੇ ਸੋਹਣੇ ਚੰਗੇ ਦਿਖਾਈ ਦਿੰਦੀਆਂ। ਤੇ ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ। 20 ਲੀਟਰ ਦੁੱਧ ਜਮਾ ਦੋ ਟਾਈਮ ਬਣਾ ਕੇ ਦੇਵਾਂਗੇ ਬੌਲਾ ਹਜੇ।
25 ਲੀਟਰ ਦੁੱਧ ਦੇਊਗੀ ਜੀ ਪੂਰਾ।
ਠੀਕ ਆ, ਇਹਦਾ ਭਾਅ ਕੀ ਰੱਖਿਆ?
ਇਹਦਾ ਮੁੱਲ 85,000 ਹੈ ਜੀ।
ਗੁੰਜਾਇਸ਼ ਹੋ ਜੂਗੀ?
ਕਰ ਦਾਂਗੇ ਜੀ ਮੌਕੇ।
ਤੋਰਿਓ ਬਾਈ ਜੀ ਬਾਹਰ ਨੂੰ ਇਹਨੂੰ। ਸੋ ਤੀਜਾ ਸੂਆ ਬੈੜ ਸੂਈ ਆ, ਪਿੱਛੇ ਬੱਚਾ ਮੇਲ ਕਾਫ ਆ, ਜੇਰ ਵਗੈਰਾ ਕੰਮ ਡਾਨਾ। 85,000 ਰੁਪਏ ਕੀਮਤ ਆ, 20 ਲੀਟਰ ਦੁੱਧ ਹਾਜ਼ਰ ਆ ਤੇ ਦੋ ਟਾਈਮ ਚੋ ਕੇ ਆਪਦੀ ਮਿਣ ਕੇ ਤੁਸੀਂ ਦੁੱਧ ਖਰੀਦਦਾਰੀ ਕਰ ਸਕਦੇ ਹੋ। ਕੱਦ ਕਾਠ ਬੈੜ ਦਾ ਬਹੁਤ ਜ਼ਿਆਦਾ ਚੰਗਾ ਹੈਗਾ। ਸੋ ਸ਼ਾਮ ਦਾ ਟਾਈਮ ਆ, ਹੁਣ ਚਵਾਈ ਇਹਦੀ ਹੋਣੀ ਆ। ਹਵਾਨਾ ਦੇਖੋ, ਸੋਹਣਾ ਬਣੀ ਹੋਈ ਹੈ ਬੈੜ ਡੰਗ ਤੇ। ਸੋ ਨਾੜਾ ਵਗੈਰਾ ਦੇਖੋ ਹਵਾਨੇ ਦੇ, ਪੂਰੀਆਂ ਚੰਗੀਆਂ ਸੋਹਣੀਆਂ ਤੇ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਕੱਦ ਕਾਠ ਬਹੁਤ ਆ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ ਵੀ ਛੋਟੀ ਬੈੜ ਹੋਊਗੀ। ਤੇ ਰੇਟ ਵੀਰ ਨੇ ਬਿਲਕੁਲ ਜੈਨੂਅਨ ਜਿਹਾ ਕੀਤਾ, 85,000 ਰੁਪਿਆ। ਗੁੰਜਾਇਸ਼ ਇਹਦੇ ਵਿੱਚੋਂ ਮੌਕੇ ਤੇ ਥੋੜੀ ਬਹੁਤੀ ਬਣਦਾ ਮਾਣ ਤਾਣ ਹੋ ਜਾਊਗਾ। ਸੋ ਲੈ ਚਲੋ ਅੱਗੇ ਨੂੰ। ਸੋ ਦੇਖੋ ਮੂੰਹ ਮੱਥਾ ਸਾਫ ਸੁਥਰਾ ਤੇ ਹਵਾਨੇ ਤੇ ਨਾੜਾ ਦੇਖ ਸਕਦੇ ਹੋ, ਪੂਰੀਆਂ ਚੰਗੀਆਂ ਜਿੰਦ ਜਾਨ ਲਈਆਂ। ਸੋ ਰੇਟ ਬਿਲਕੁਲ 25 ਲੀਟਰ ਦੇ ਹਿਸਾਬ ਨਾਲ ਬਿਲਕੁਲ ਸੂਟ ਕਰਦਾ, 85,000। ਕੋਈ ਥਣ ਘੱਟ ਨਹੀਂ, ਕੋਈ ਵੱਧ ਨਹੀਂ, ਭੂਰ ਸਰਲਾ ਨਹੀਂ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ, ਬਿਨਾਂ ਨਿਆਣੇ ਵੀ ਇੱਦਾਂ ਆਪਾਂ ਬੈਠ ਸਕਦੇ ਆ। ਤੇ ਪਿੰਡ ਕੀ ਸੀਗਾ?
ਗੁੰਮਟੀ ਖੁਰਦ ਸੇਵੇ ਵਾਲਾ ਜੀ।
ਗੁੰਮਟੀ ਖੁਰਦ ਸੇਵੇ ਵਾਲਾ, ਜ਼ਿਲ੍ਹਾ ਫਰੀਦਕੋਟ ਪੈ ਗਿਆ ਨਾ।
ਹਾਂਜੀ ਹਾਂਜੀ।
ਨੰਬਰ ਬੋਲਿਓ ਬਾਈ ਦੁਬਾਰੇ ਆਪਣਾ।
94638 31730।
ਸੋ ਕਿਸੇ ਵੀਰ ਦੇ ਬਹਿੜਾ ਪਸੰਦ ਹੋਣੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।